ਸਾਜਰੇ ਸਾਜਰੇ ਮੀਂਹ ਪੈ ਕੇ ਹਟ ਲਿਆ ਬਾਈ, ਗਰਮੀ ਕਰ ਗਿਆ ਦੁੱਗਣੀ। ਆਹ ਦੇਖੋ ਪਾਣੀ ਪੂਣੀ ਖੜਾ ਤੇ ਫਰਸ਼ ਫੁਰਸ਼ ਧੋਤਾ। ਐ ਗੁਰਜੰਟ ਸਿੰਘ ਜੀ, ਸਤਿ ਸ੍ਰੀ ਅਕਾਲ।
ਹੈਪੀ ਬਰਥਡੇ ਜੀ।
ਧੰਨਵਾਦ ਬਾਈ, ਧੰਨਵਾਦ। ਅੱਜ ਹੈਗਾ ਮੇਰਾ ਭਾਈ ਜਨਮ ਦਿਨ। ਹਾਂ ਨਰਵੈ ਸਿੰਘ, ਠੀਕ ਹੈ ਵੀਰੇ? ਧੋਤਾ ਹੈ, ਅੰਦਰ ਤਾਂ ਨਹੀਂ ਗਿੱਲਾ ਗੁੱਲਾ ਹੋਇਆ ਪਾਣੀ ਜਿਹੜਾ ਚੋਇਆ ਚੂਇਆ? ਅੱਛਾ, ਹੁਣ ਫੇਰ ਕਲੀ ਪਾਈ ਹੈ ਪਹਿਲਾਂ ਖੁੱਡਿਆਂ 'ਚ ਨਾ। ਕਲੀ ਕੱਢ ਲੈ ਵੀਰੇ, ਇੱਧਰ ਹੈ ਅੰਦਰ ਰੱਖੀ ਹੋਈ। ਲੈ, ਪਹਿਲਾਂ ਪਾ ਲਾ ਵੀਰੇ, ਟੋਕਰੀਆਂ 'ਚ ਪਾ ਲਾ।
ਆਹ ਉਧਰੋਂ ਲੈ ਕੇ ਆਉਣਾ।
ਆਹ ਦੋ ਟੋਕਰੀਆਂ ਨੂੰ ਵੀ ਕਰੀਏ ਬਾਈ ਰੈਡੀ। ਕਬੂਤਰ ਆਂਡੇ ਰੱਖੀ ਜਾਂਦੇ ਆ, ਗੜਬੜ ਹੋਈ ਜਾਂਦੀ ਹੈ। ਆਹ ਦੇਖੋ ਕਿੱਥੇ ਖਾਨਾ ਸਾਂਭਿਆ ਇਹਨਾਂ ਨੇ,
ਹਾਂ, ਇੱਥੇ ਮੂਹਰੇ ਹੀ।
ਮੂਹਰੇ ਹੀ। ਹਾਂ, ਛੋਟਾ ਜਿਹਾ ਖਾਨਾ ਇਹ ਤਾਂ। ਉਹਦਾ ਇੱਕੇ ਬਚਿਆ ਵੀਰੇ ਕਬੂਤਰੀ ਦਾ ਕਿ ਦੋਏ?
ਦੋਏ ਨੇ ਜੀ।
ਠੀਕ ਆ, ਦੋ ਜੋੜਿਆਂ ਨੇ ਇਹਨਾਂ ਨੇ ਰੱਖੇ ਹੋਏ ਆ। ਚਲੋ ਆਹ ਤਾਂ ਸੈੱਟ ਨੇ। ਆਹ ਚਾਪ ਨਹੀਂ ਬਹਿੰਦਾ ਯਾਰ ਹਲੇ, ਇਹ ਸਾਲਾ ਬਾਹਲਾ ਠੰਡਾ ਯਾਰ।
ਬੈਠੂਗਾ ਹੌਲੀ ਹੌਲੀ ਲੱਗੂਗਾ ਜੀ।
ਨਹੀਂ, ਉਹ ਕਬੂਤਰ ਠੰਡਾ ਬਹੁਤ ਆ ਵੀਰੇ ਇਹ। ਉਹ ਦੋਏ ਟੋਕਰੀਆਂ ਰੱਖਦੇ ਆ ਬਾਈ।
ਹਾਂ ਹਾਂ ਜੀ।
ਭਾਰੀ ਹੋ ਗਈਆਂ। ਹਾਂ ਇਹ ਠੀਕ ਵੀ ਇਹਨਾਂ 'ਚ ਰੱਖ ਦਈਏ
ਇਹਦੇ ਵਿੱਚ ਫਿਰ ਇੱਕ ਜੋੜਾ ਤਾਂ ਇਹਦੇ ਵਿੱਚ ਰਹਿੰਦਾ ਪੱਕਾ।
ਹਾਂ, ਉਹ ਸਾਲਾ ਮਰੂਗਾ ਮੈਨੂੰ ਤਾਂ ਲੱਗਦਾ।
ਚੱਪ ਦਾ ਜੋੜਾ ਤਾਂ ਇਹਦੇ ਵਿੱਚ ਪੱਕਾ ਹੀ ਰਹਿੰਦਾ। ਮੈਂ ਹੁਣ ਬਿਠਾ ਲਿਆ ਲੋਟ ਕਰਕੇ ਜੀ।
ਚੱਬ ਦਾ ਜੋੜਾ ਹਾਂ ਇਹ 'ਚ ਰਹਿੰਦਾ, ਦੂਆ ਜੋੜਾ ਵੀ ਇਹ 'ਚ ਕਰੀਏ।
ਉਹਦਾ ਅੰਡੇ ਦਾ ਲਿਆ ਨਾ ਤਾਂ
ਤੀਏ ਨੇ ਤੀਏ ਨੇ ਵੀ ਧਰ ਲਏ।
ਤੀਆ ਤੀਏ ਨੇ ਵੀ ਅੰਦਰ ਅੰਡੇ ਧਰੇ ਹੋਏ ਨੇ।
ਚੱਲ ਆ ਲਓ, ਇਹਦਾ ਕਰਤਾ ਇਹਨਾਂ ਦਾ ਸੈਟਿੰਗ।
ਦੇਖ ਲਿਓ ਜੇ ਇੱਕ ਅੱਧਾ ਜੋੜਾ ਕਰਨਾ ਤਾਂ ਇੱਕ ਅੱਧਾ ਕਰ ਦਾਂਗੇ ਇੱਧਰੋਂ ਕੱਢ ਕੇ।
ਨਹੀਂ ਠੀਕ ਹੈ ਵੀਰੇ, ਆ ਹੁਣ ਇੱਕ ਵਧੀਆ ਪਾਲ ਲੂ ਉਰੇ ਬਚੇ।
ਹਾਂ, ਇਹ ਤਾਂ ਗੱਲ ਹੈਗੀ ਆ।
ਫਿਰ ਇੱਥੇ ਕਿਹਨੂੰ ਕਰੇਗਾ?
ਦੇਖ ਲੈਂਦੇ ਆ, ਕੋਈ ਨਹੀਂ, ਟੋਕਰੀ ਜਾ ਕੇ ਵਿੱਚ ਰੱਖ ਦਾਂਗੇ।
ਨਾ ਕੋਈ ਨਹੀਂ, ਚੱਲ। ਤੇ ਹੁਣ ਆਪਾਂ ਨੂੰ ਚਾਹੀਦੀ ਹੈ ਮਿੱਟੀ, ਹੈ ਨਾ?
ਮਿੱਟੀ 'ਚ ਕਲੀ ਰਲਾ ਕੇ ਲੱਗੂਗੀ।
ਇਹ ਆਹ ਤਾਂ ਉਰੇ ਝਾੜੂ ਜਿਹਾ ਵੱਜ ਜੂ ਬਸ ਕੱਲਾ।
ਹੂੰ। ਡੋਰੀ ਲੱਗ ਵੀ ਗਈ ਸਾਲੀ, ਡੋਰੀ ਨਹੀਂ ਦੀ ਲੱਗਦੀ, ਹੁਣ ਆਰਾਮ ਨਾਲ ਲੱਗ ਜਾਂਦੀ ਹੈ।
ਆ ਬਹਿੰਦੀ ਹੈ, ਬਹਿੰਦੀ ਹੈ ਵੀਰੇ ਆਂਡਿਆਂ ਤੇ। ਹੈਂ, ਕਿਵੇਂ ਕਰੀਏ ਸੈਟਿੰਗ?
ਆਹ ਇਹਦੇ ਵਿੱਚੋਂ ਖੂੰਜਿਆਂ ਚੋਂ ਮਿੱਟੀ ਕੱਢਦੀ।
ਅੱਛਾ, ਉਹਦਾ ਇੱਕ ਬੱਚਾ ਤਕੜਾ, ਇੱਕ ਮਾੜਾ ਹੈ ਸਾਲਾ। ਇਹ ਬਹੁਤ ਸਿਆਪਾ ਹੈ।
ਕਿਹੜੇ ਦੇ ਆ? ਲਾਲ ਸਿਰੇ ਦੇ।
ਉਹਨੇ ਵੀ ਧਰ ਲਏ ਹੈ ਨੀਲੇ ਨਾਲ।
ਹੂੰ, ਉਹਦਾ ਹੁਣ ਖਾਨਾ ਬਣਾਇਆ।
ਹਰੀਆਂ ਅੱਖਾਂ ਨੇ ਕਿੱਥੇ ਧਰੀਆਂ ਵੀਰੇ?
ਉਹ ਟੋਕਰੀ 'ਚ ਬੈਠੀ।
ਉਹ ਜੋੜੇ ਨੇ ਤਾਂ ਧਰ ਲਏ, ਇਹਨੇ ਤਾਂ ਧਰੇ ਨਹੀਂ ਹਲੇ। ਇਹ ਕਰਦੇ ਉਧਰ ਬੰਦ ਚਾਹੇ।
ਇਹ ਸਾਲੇ ਨੇ ਇੱਥੇ ਬਣਾ ਲਿਆ ਖਾਨਾ ਇਹਨਾਂ ਨੇ ਹੁਣ।
ਬਸ ਠੀਕ ਹੈ, ਠੀਕ ਹੈ। ਉਹ ਕਬੂਤਰੀ ਇੱਥੇ ਹੀ ਧਰਦੀ ਹੈ ਨਾ ਅੱਗੇ।
ਹਾਂ ਜੀ, ਇਹਨੂੰ
ਫਿਰ ਉਧਰ ਕਿਹੜੇ ਨੂੰ ਛੱਡਾਂਗੇ ਹੁਣ?
ਦੇਖ ਲਓ ਹੁਣ, ਇਹਨਾਂ 'ਚੋਂ ਕਿਸੇ ਨੇ ਜਾਣਾ ਹੈ ਨਹੀਂ ਇੱਧਰ, ਇਹ ਤਾਂ ਹੁਣ ਇੱਧਰ ਪੱਕੇ ਹੀ ਬੈਠੇ।
ਚੱਲ ਉਹਨੂੰ ਹੀ ਰਹਿਣ ਦੇ ਇੱਕ ਨੂੰ, ਇਕੱਲੇ ਨੂੰ।
ਇੱਕ ਨੂੰ ਰਹਿਣ ਦੋ ਉਹਨੂੰ। ਆਹੋ,
ਹਾਂ, ਹਰੀਆਂ ਕੱਛਾਂ ਵਾਲੀ ਇੱਧਰ ਆ ਬੈਠੀ ਐ ਡੱਬਾ।
ਇਹਨੂੰ ਲੈ ਕੇ ਜਾਂਦੇ ਆ ਉੱਪਰ ਜਾ ਕੇ ਜੀ।
ਚੱਲ ਆਹ ਤਾਂ ਠੀਕ ਹੈ। ਫੇਰ ਵੀਰੇ ਮਿੱਟੀ ਦਾ ਕਰ ਹੀਲਾ ਯਾਰ।
ਮਿੱਟੀ ਦਾ ਕਰ ਲੈਂਦੇ ਆ ਜੀ।
ਕਲੀ ਕੁਲੀ ਕਬੂਤਰ ਡਾਉਣੇ ਆ ਪਹਿਲਾਂ।
ਕਬੂਤਰ ਉਡਾ ਕੇ।
ਕੋਠੇ ਤੇ ਪਹੁੰਚ ਚੁੱਕੇ ਆ ਬਈ।
ਬੈਲੀ ਆ ਹੋ ਜਾਂਦਾ ਭਾਊ ਨਹੀਂ ਉਹ ਨੇ ਮੋਟਰ ਤੇ। ਕਿਹੜੇ ਡਾਉਣੇ ਆ ਵੀਰੇ ਦੇਖ, ਕਾਲੀਆਂ ਲਾਈਨਾਂ ਵਾਲਾ
ਹੁਣ ਤਾਂ ਦੋ ਦਿਨ ਹੋ ਗਏ ਲਗਾਤਾਰ ਹੁਣ ਹਾਂ, ਪਰਸੋਂ ਵੀ ਉੜਿਆ, ਕੱਲ ਵੀ ਉੜਿਆ।
ਉੜਦੇ ਨੂੰ। ਆ ਡੰਡੇ ਟੌਰੀ ਵਾਲਾ ਤਾਂ ਨਹੀਂ ਡਾਉਣਾ, ਇਹ ਬਾਅਦ ਚ ਡਾਲਾਂਗੇ, ਸਾਲਾ ਆਉਣ ਲੱਗ ਜਾਂਦਾ ਥੱਲੇ ਹਨਾ।
ਹਾਂ ਜੀ।
ਦੇਖੋ ਤਾਂ ਦੋਨੇ ਭਾਈ ਆ ਬੈਠੇ ਆ, ਇੱਕ ਪੀਲੀਆਂ ਦਾ, ਇੱਕ ਦੀਆਂ ਅੱਧੀਆਂ ਕਾਲੀਆਂ ਅੱਧੀਆਂ ਚਿੱਟੀਆਂ। ਕਿੰਨੇ ਫੜ ਲਏ? ਤਿੰਨ।
ਨਹੀਂ।
ਆ ਜਾ ਵੀਰੇ ਫਿਰ ਲਿਆ ਛੱਡਾਂ ਮੈਂ। ਇਹ ਉਹ ਦੇਖੀ ਇੱਥੇ ਹੀ ਛੱਡਣਾ। ਇਹ ਹੈਗਾ ਕੱਛ ਟੌਰੀ। ਚੱਲ ਓਏ, ਆ ਕਿਹੜਾ ਕਾਲਾ ਪੱਲਾ। ਚੱਲ ਬਈ ਕੱਛ ਟੂਸਾ। ਚੱਲ ਬਈ
ਕਾਲੀ ਬੋਤਲ।
ਕਾਲੀ ਬੋਤਲ, ਕਾਲੀ ਬੋਤਲ ਵਾਲਾ। ਚੱਲ ਓਏ, ਚਾਰ ਹੋ ਗਏ ਬਸ, ਹੁਣ ਇੱਕ ਅੱਧਾ ਹੀ ਕੱਢੀ ਵੀਰੇ।
ਦੋ ਰਹਿ ਗਏ ਜੀ, ਛੇ ਪੂਰੇ ਕਰ ਲੈਣੇ ਸਰ।
ਲੈ ਵੀ ਇਹਨਾਂ ਦਾ ਜੋੜਾ।
ਪੀਲੀ ਅੱਖ ਦੀ ਹੈ।
ਹਾਂ, ਪੀਲੀ ਖੱਟੀ ਜਿਹੀ ਵਾਲੀ, ਹਰੇ ਸਾਤੇ ਵਾਲੀ ਪੰਜ, ਰੱਤਾ ਹਾਂ ਰੱਤਾ ਆਪਣਾ ਛੇ।
ਹਾਂ।
ਚਲੋ ਵੀ ਓਕੇ ਆ ਬਸ ਉਰੇ ਵਾਲਾ ਨਿਬੇੜ ਕੇ ਵੀਰੇ ਆ ਵੀ ਸਿੱਟ ਦੇਣਾ ਯਾਰ ਗੰਦ ਜਿਹਾ ਥੱਲੇ
ਮੈਂ ਹਾਲੇ ਪਰਸੋਂ ਕਿਹਾ ਸੀ ਭਾਉ ਨੂੰ, ਮੈਂ ਥੱਲੇ ਤੂੰ ਮਹਾ ਚੱਕ ਕੇ ਵਿੱਚ ਰੱਖ ਦੂੰਗਾ, ਮੈਂ ਛੱਡਦਾ।
ਬਹੁਤ ਜਮਾ ਹੋਇਆ ਪਿਆ ਯਾਰ। ਉਹ ਨਹੀਂ ਸਾਲਾ ਗੱਲ ਗੱਲ ਮੰਨਦਾ।
ਚੱਕ ਕੇ ਰੱਖਣਾ ਤਾਂ ਇਹੀ, ਸੱਟਣਾ ਤਾਂ ਨਹੀਂ ਸੀਗਾ, ਚੱਕ ਕੇ ਰੱਖਿਆ ਵੀ ਨਹੀਂ ਹੋਇਆ ਨੇ।
ਹਾਂ ਲਓ ਵੀ ਆ ਫਿਰਦੇ ਨੇ। ਓਕੇ ਰਿਪੋਰਟ, ਚੱਲੀਏ ਥੱਲੇ ਫਿਰ।
ਚਲੋ ਜੀ।
ਤੂੰ ਮਿੱਟੀ ਭਰ ਲਿਆ ਜਾਨੂੰ, ਮੈਂ ਕੱਪੜੇ ਜਿਹੇ ਬਦਲਦਾ।
ਹੂੰ, ਨਾ ਜੀ।
ਵੀਰੇ ਜ਼ਿਆਦਾ ਗਿੱਲੀ ਤਾਂ ਨਹੀਂ?
ਨਾ, ਸੁਕਾ ਲੈਣੀ ਜੀ ਆਪਾਂ ਥੋੜੀ ਜਿਹੀ ਹਲੇ ਤਾਂ।
ਨਹੀਂ, ਆਹ ਕਲੀ ਪਾ ਕੇ ਸੁੱਕਣੀ ਆ ਇਹ।
ਮੈਂ ਕਹਿੰਦਾ ਥੋੜੀ ਜਿਹੀ ਹੋਰ ਸੁੱਕ ਜਾਵੇ, ਵਧੀਆ ਗੱਲ ਹੈ।
ਹਾਂ, ਕਿੰਨਾ ਕੁ ਟਾਈਮ?
ਘੰਟਾ ਕੁ ਲੱਗ ਲੈਣ ਦੋ ਧੁੱਪ ਇਹਨੂੰ।
ਚੱਲ
ਹੋਰ ਕਿਆ, ਘੰਟਾ ਕੁ ਧੁੱਪ ਲੱਗ ਗਈ, ਫਿਰ ਮੈਂ ਮਲ ਦੇਣੀ ਆ ਇਹ ਐਨ ਐ ਕਰਕੇ ਮਲ ਕੇ ਵੀ ਚੰਗੀ ਤਰ੍ਹਾਂ ਮਿੱਟੀ ਨਾਲ ਕਲੀ ਨੇ ਕਵਰ ਕਰ ਜੂਗੀ ਨਾਲ ਹੀ।
ਆਹੋ, ਕਬੂਤਰਾਂ ਦੇ ਮਾਰੀਆਂ ਨੇਗਾ। ਉੜਦੇ ਆ
ਹਾਂ ਜੀ, ਹਾਂ, ਕੱਢਣਾ
ਐਨੇ ਉਹ ਕਰ ਲੈਨੇ ਆ। ਚਾਹ ਚੁ ਪੀ ਲਈ ਕਿ ਨਹੀਂ ਹਲੇ?
ਨਾ ਆਈ ਚਾਹ ਕਿੱਥੇ ਕਿੱਥੇ।
ਚਾਹ ਚਾਹ ਕਰ ਲੈਨੇ, ਖੜ ਜਾ।
ਮੈਨੂੰ ਖਮਾਣੋ ਜਾ ਕੇ ਆਉਣਾ ਬਾਈ, ਮੈਨੂੰ ਦੇ ਦਿਓ। ਘਰ ਵਾਲੀ ਦਾ ਫੋਨ ਲਾਇਆ ਸੀਗਾ ਹੁਣੇ।
ਰੱਤਾ ਆ ਫਿਰਦਾ। ਅੱਛਾ, ਇੱਕ ਆ ਦੂਏ ਕਿੱਥੇ ਗਏ ਸਾਲੇ? ਆ ਗਿਆ ਲੈ, ਕੱਛ ਟੌਰੀ। ਕੱਲੇ ਕੱਲੇ ਬਹੁਤ ਉੜਦੇ ਨੇ ਸਾਲੇ ਇਹ, ਇੱਕ ਦੂਏ ਨਾਲ ਨਹੀਂ ਉੜਦੇ। ਆ ਆ ਗਿਆ ਕੱਛ ਟੂਸੇ ਵਾਲਾ।
ਹਾਂ, ਵਧੀਆ ਬਾਈ, ਕੱਲੇ ਕੱਲੇ ਦਾ
ਆਹੋ ਚੱਲ, ਆ ਗਿਆ ਕਾਲੀ ਬੋਤਲ ਵਾਲਾ।
ਉਹ ਖੜੀ ਸਾਦੇ ਵਾਲੀ ਉੱਪਰ, ਉਹ ਆ ਕਾਲੇ ਪੱਲੇ।
ਹਾਂ, ਸਾਤੇ ਵਾਲੀ ਤੇ ਕਾਲੇ ਪੱਲੇ ਵਾਲਾ ਉਹ ਫਿਰਦੇ ਨੇ। ਠੀਕ ਆ, ਓਕੇ ਰਿਪੋਰਟ।
ਲਓ ਵੀ ਕਲੀ ਕੁਲੀ ਤਾਂ ਰਲਾ ਲਈ। ਹਾਂ ਵੀਰੇ, ਠੀਕ ਆ ਠੀਕ ਆ, ਆਹ ਰਲਾਈ ਪਈ ਆ। ਤਾਰੂ ਵੀਰੇ ਅੱਛਾ ਅੰਦਰ ਹੀ ਆ।
ਹਾਂਜੀ ਹਾਂਜੀ। ਆਹ ਟੋਕਰੀਆਂ ਥੱਲੇ ਪਾਉਣ ਲੱਗੇ, ਟੋਕਰੀਆਂ ਥੱਲੇ ਬਾਈ ਬਹੁਤ ਜੀ ਸੀ
ਉਹ ਜੀ ਇਹ ਤਾਂ ਵੀਰੇ ਆਈ ਹੋ ਜਾਣੇ ਨੇ ਹਲੇ।
ਲਾਏ, ਹੁਣ ਨਹੀਂ ਆਉਂਦੇ।
ਆਹੋ ਉਦਣ ਮੈਂ ਵੀ ਪਾਤੀ ਤੀ। ਲਓ
ਭੈਣ ਟੋਕਰੀਆਂ ਥੱਲੇ ਹੀ ਬਹੁਤ ਖਾਸੇ ਸੀਗੇ, ਮੈਂ ਸਾਰੇ ਹੀ ਮਾਰ ਵਿੱਚ ਕੱਢ ਕੇ।
ਕਾਲੇ ਕਾਲੇ ਜੇ
ਹਾਂ
ਉਹ ਤੁਹਾਡੀ ਸਾਲੇ ਮੂੰਹ ਤੇ ਵੱਜਦੇ ਨੇ ਆ ਕੇ ਸਿੱਧਾ ਹੀ। ਲਓ ਵੀ ਮਿੱਤਰੋ, ਕਲੀ ਕੁਲੀ ਪਾ ਰਹੇ ਆਂ, ਓਕੇ ਦੀਆਂ ਰਿਪੋਰਟਾਂ ਕੱਢ ਲਾ ਬਚੇ ਹੁਣ। ਬਸ ਐਂ ਖੜਾ ਦੀਆਂ ਨਾ ਵੀਰੇ ਸਾਰੇ। ਆ ਵੀਰੇ ਇਹਦਾ ਜੁਗਾੜ ਤਾਂ ਕੀ ਕਰਾਂਗੇ, ਕਿ ਇੱਥੇ ਹੀ ਪਿਆ ਰਹਿਣ ਦੀਆਂ ਇਹ?
ਨਾ ਨਾ, ਮੈਂ ਕੱਢ ਦੇਣਾ ਜੀ ਇਹ ਤੋਂ ਬਾਅਦ।
ਖੁੱਡਾ ਸੁੱਕਾ ਪਿਆ ਹੈ ਨਾ।
ਹਾਂ ਜੀ, ਹੁਣ ਜਿਹੜੇ ਸਾਲੇ ਮਾੜੇ ਮੋਟੇ ਹੋਣਗੇ, ਭੋਰਾ ਕੋਈ ਨਹੀਂ ਹੋਊਗਾ,
ਹਾਂ ਇਹਨੇ ਵੀ ਨਹੀਂ ਬਚੇ ਕੱਢੇ ਵੀਰੇ, ਖੂੰਜੀ ਵਾਲੇ ਨੇ ਸਾਲੇ।
ਨਿਕਲਣਗੇ ਜੀ ਹੁਣ, ਆਂਡੇ ਕਾਲੇ ਹੋ ਗਏ ਤੇ।
ਨਿਕਲੇ ਆਉਣਗੇ ਦੋ ਚਾਰ ਦਿਨ ਚ
ਹੂੰ
ਨਿਕਲੇ ਸਾਰੇ ਬਾਹਰ। ਪਾਣੀ ਪੂਣੀ ਪਾਇਆ, ਦਾਣੇ ਰਹਿ ਗਏ ਅੱਜ ਪਾਉਣ ਤੇ ਹਨਾ।
ਦਾਣੇ ਨਹੀਂ ਪਾਏ ਜੀ ਹਲੇ।
ਆ ਤਾਂ ਤਿੰਨੇ ਵਜੇ ਕਾਇਮ ਨੇ ਵੀਰੇ, ਉਹਦਾ ਹੀ ਥੋੜਾ ਜਿਹਾ ਡਾਊਟ ਹੈ।
ਹਾਂ ਜੀ, ਇਹਦਾ ਕੈਮਰਾ ਇਹਨੂੰ ਵੇਲਾ ਲੋਟ ਹਾਂ ਜੀ,
ਹਾਂ ਬਈ ਹਰੀਆਂ ਅੱਖਾਂ ਵਾਲਿਆ ਕਬੂਤਰ ਸਾਲੇ ਕਿੰਨੇ ਕੁ ਲੱਗਦੇ ਨੇ ਯਾਰ।
ਵਿੱਚ ਬੈਠੇ ਨਹੀਂ ਹਲੇ ਤਾਂ
ਉਹ ਚਾਰ ਇਹ ਚ ਬੈਠੇ ਨੇ ਬਾਹਰ, ਆਹ ਉੱਪਰ ਬੈਠੇ ਨੇ। ਹਾਂ ਲਓ ਬਈ ਮਿੱਤਰੋ, ਚੱਕ ਦਾ ਕੰਮ, ਓਕੇ ਆ ਰਿਪੋਰਟਾਂ। ਕਲੀ ਕੁਲੀ ਰਲਾ ਕੇ ਐਨ ਪਾਤੀ। ਵੀਰੇ ਉੜਦਾ ਕੋਈ ਕਬੂਤਰ ਕਾ ਨਹੀਂ?
ਸਾਰੇ ਹੀ ਉੱਡਦੇ ਆ।
ਸਾਰੇ ਉੜਦੇ ਆ ਹਲੇ।
ਹਾਂ, ਕੋਈ ਨਹੀਂ ਬੈਠਿਆ,
ਹਾਂ ਆ ਫਿਰਦੇ ਆ ਓਏ,
ਖੜੇ ਨੇ ਸਾਰੇ। ਹਾਂ ਹਾਂ
ਆ ਭੇੜ ਲਈ ਵੀਰੇ ਐਨ। ਇੱਧਰ ਵੀ ਮਾਰਦੀ ਛਾਣਾ ਜਿਹਾ ਹਨਾ।
ਹਾਂ, ਇਹਨਾਂ ਦਾਣੇ ਪਾ ਦੇਵਾਂ ਕਲੀ ਚੁਗਣ ਤੋਂ ਪਹਿਲਾਂ, ਕਲੀ ਨਾ ਚੁਗ ਲੈਣ ਸਾਲੇ।
ਕੱਛ ਟੌਰੀ, ਹਾਂ ਬਾਹਰ ਪਾ ਦੇ ਦਾਣੇ। ਕੱਛ ਟੌਰੀ ਵਾਲਾ ਉਹ ਜਾਂਦਾ ਮੂਹਰੇ, ਮਗਰਾ ਰੱਤਾ ਜਾਂਦਾ, ਆ ਬੋਤਲ ਵਾਲਾ ਜਾਂਦਾ, ਆ ਕੱਛ ਟੂਸਾ ਜਾਂਦਾ।
ਆਹੋ,
ਹਰੀਕਾਂਤ ਵਾਲੀ ਉੱਚੀ ਖੜੀ ਹੋਣੀ ਹੈ ਨਾ।
ਉਹ ਬਹੁਤ ਉੱਚੇ ਖੜੇ ਆ, ਡੱਬੇ ਦਾ ਬਾਜ਼ਾਰ ਉਹ ਕਾਲੇ ਪੱਲੇ ਵਾਲਾ ਵੀ ਉਹ ਖੜਾ ਆ ਜਾਂਦੇ ਆ, ਆ ਗਏ ਦੋਏ।
ਅੱਛਾ ਕੱਛ ਟੂਸੀ ਕਿੱਥੇ? ਹਾਂ ਆ ਆ ਗਈ ਹਰੀਕਾਂਤ ਵਾਲੀ, ਆ ਆ ਗਈ, ਤੇ ਕਾਲੇ ਪੱਲੇ ਵਾਲਾ ਮਗਰ ਆਉਂਦਾ। ਓਕੇ ਰਿਪੋਰਟਾਂ ਨੇ। ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਬਸ ਬਚੇ ਹਾਲੀ ਕਰ ਲਾ ਵੀਰੇ, ਬਾਜੀ ਛੱਡੀਏ ਫਿਰ।
ਹਾਂ ਜੀ ਹਾਂ,
ਚੈੱਕ ਤਾਂ ਕਰਾਂਗੇ ਹੀ।
ਬਾਈ ਸਾਢੇ ਚਾਰ ਸੌ ਸ਼ੂਗਰ
ਲਓ ਵੀ ਦਾਣਾ ਪਾਣੀ ਪਾਤਾ, ਓਕੇ ਆ ਰਿਪੋਰਟ।
ਤੇ ਚੁੰਗਣੀ ਜੀ ਲੈ ਕੇ ਆਉਣਾ ਸਾਲੀ ਉੱਪਰੋਂ।
ਹਾਂ, ਉਹਦੇ ਨਾਲ ਚੋਗਾ ਜਿਹਾ ਦੇ ਦਿਆ ਕਰਾਂਗੇ ਤਿੰਨਾਂ ਨੂੰ।
ਉਹਦੇ ਨਾਲ ਹੋਰ ਕਿਆ, ਉਹਦੇ ਨਾਲ ਚੋਗਾ ਦੇ ਹੋ ਜਾਂਦਾ।
ਹਾਂ, ਹੋ ਗਈ ਬਾਈ ਸਫਾਈ। ਚਲੋ ਓਕੇ ਰਿਪੋਰਟ ਹੈ, ਦਾਣਾ ਪਾਣੀ ਚੁਗੋ ਬਾਈ, ਚੱਲਦੇ ਆਂ ਫਿਰ ਉਧਰ ਦਾ ਕਰ ਲਾਂਗੇ।
ਉੱਪਰ ਵੀ ਰਲਾ ਦੇਵਾਂ ਫਿਰ, ਉੱਪਰ ਵੀ ਰਲਾ ਦੇਵਾਂ।
ਹੈ ਵੀਰੇ? ਆਹ ਫੇਰ ਇੱਥੋਂ ਹੀ ਰਲਾ ਕੇ ਲੈ ਜਾਏਗਾ?
ਹਾਂ ਜੀ ਹਾਂ, ਲੈਣੀ ਜਿਹੜੀ ਬਚ ਗਈ।
ਆਹੋ ਹਾਂ, ਕੋਠੇ ਤੇ।
ਨਹੀਂ, ਉੱਥੇ ਰੇਤਾ ਹੈਗਾ ਆਪਣੇ ਕੋਲ ਉੱਪਰ ਤਾਂ। ਹਾਂ, ਉਹਦੇ ਵਿੱਚੇ ਰਲਾ ਛਿਟ ਛਿਟਕਾ ਜਿਹਾ ਮਾਰ ਕੇ ਛਿੜਕਾ ਜਿਹਾ ਮੈਂ, ਹਾਂ, ਵਿੱਚੇ ਰਲਾ ਕੇ ਪਾ ਦਿੰਦੇ ਆ।
ਅੱਛਾ, ਉਹ 'ਚ ਪਾ ਰਲਾ। ਆਹੋ, ਕੱਲ ਹੀ ਲੈ ਜੀ ਫਿਰ ਉੱਪਰ ਨੂੰ। ਠੀਕ ਆ, ਠੀਕ ਆ ਵੀਰੇ। ਹੁਣ ਚੱਲੇ ਬਈ ਆਪਾਂ ਮੋਟਰ ਤੇ ਨੂੰ। ਮੋਟਰ ਤੇ ਮਾੜਾ ਜਿਹਾ ਗੇੜਾ ਮਾਰ ਕੇ ਆਉਣਾ ਤੇ ਨਾਲੇ ਪਿੱਛੋਂ ਕਬੂਤਰਾਂ ਦੀ ਨਿਗਾਹ ਮਾਰ ਲੈਂਦੇ ਆਪਾਂ। ਪਹੁੰਚ ਗਈ ਮੋਟਰ ਤੇ। ਆਹ ਉੜਦੇ ਆ ਕਬੂਤਰ, ਕੱਛ ਟੂਸੇ ਵਾਲਾ ਤੇ ਰੱਤਾ। ਬਾਕੀ ਉੱਚੇ ਖੜੇ ਨੇ, ਦੋ ਤਿੰਨ ਉੱਚੇ ਖੜੇ ਨੇ। ਇੱਕ ਮਿੰਟ, ਆਹ ਦੇਖੋ ਕਾਲੀ ਬੋਤਲ ਵਾਲਾ ਉਹ ਫਿਰਦਾ ਥੱਲੇ ਤੇ ਉਹ ਫਿਰਦੇ ਆ ਉੱਪਰ। ਕਾਲੇ ਪੱਲੇ ਵਾਲਾ ਤੇ ਹਰੇ ਸਾਤੇ ਵਾਲੀ ਉੱਚੀ ਖੜੇ ਨੇ। ਆਹ ਆ ਗਏ ਦੋ, ਆਹ ਆ ਗਏ। ਠੀਕ ਆ, ਓਕੇ ਰਿਪੋਰਟ। ਚਲੋ ਮੋਟਰ ਚੱਲਦੀ ਹੈ, ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਧੁੱਪ ਵਾਲੀ ਹੋਈ ਹੈ। ਲਓ ਵੀ ਪਹੁੰਚ ਗਏ ਆਪਾਂ ਘਰੇ। ਮਾੜਾ ਕਬੂਤਰਾਂ ਵੱਲ ਗੇੜਾ ਮਾਰ ਲਈਏ। ਤੇ ਆਹ ਫਿਰਦੇ ਨੇ ਕੱਛ ਟੌਰੀ ਵਾਲਾ, ਕੱਛ ਟੂਸੇ ਵਾਲਾ ਤੇ ਮੇਰੇ ਹਿਸਾਬ ਨਾਲ ਕਾਲੀ ਬੋਤਲ ਵਾਲਾ ਸ਼ਾਇਦ ਹੁਣੇ ਬੈਠੇ ਆ ਢਾਂਗੀ ਤੇ, ਜਦ ਆਪਾਂ ਉੱਥੋਂ ਤੁਰੇ ਆ ਨਾ। ਆ ਉੜਦਾ ਕਾਲੀ ਬੋਤਲ ਵਾਲਾ ਵੀ ਆ ਉੜਦਾ ਤੇ ਦੂਜੇ ਰੱਤਾ ਆ ਫਿਰਦਾ। ਦੂਜੇ ਬਾਈ ਵਾਲੇ ਉੱਚੇ ਖੜੇ ਨੇ, ਉਹ ਦਿਖਦੇ ਵੀ ਨਹੀਂ। ਇੱਕ ਵੱਜ ਗਿਆ। ਦੂਜੇ ਉਹ ਦੇਖੋ, ਲੈ ਇੱਕ ਉਹ ਹੈ, ਇੱਕ ਇੱਧਰ ਨੂੰ ਗਿਆ ਹੈ, ਰੱਤਾ ਆ ਫਿਰਦਾ। ਫਿਰਦੇ ਨੇ, ਇੱਕ ਵੱਜ ਗਿਆ। ਉਹ ਦੇਖੋ ਦੂਆ ਆਹ ਨੇ ਕਾਲੇ ਪੱਲੇ ਵਾਲਾ। ਚਲੋ ਫਿਰਨ ਦੋ। ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ। ਘਰ ਨੂੰ ਕਹਿਤਾ, ਹੁਣ ਚੱਲਦੇ ਆਂ ਅੰਦਰ ਨੂੰ, ਦੋ ਘੜੀ ਆਰਾਮ ਕਰੀਏ, ਫੇਰ ਬਾਅਦ ਚੋਂ ਦੇਖਦੇ ਆਂ ਕਿੰਨੇ ਕੁ ਵਜੇ ਬਹਿਣੇ ਹੋ, ਮੈਂ ਤੁਹਾਨੂੰ ਦੱਸ ਦੂੰਗਾ। ਖੁੱਡਿਆਂ ਦੀ ਸਫਾਈ ਸਫੂਈ ਹੋ ਗਈ। ਦੇਖੋ ਬਈ ਇੱਧਰ ਡੰਗਰਾਂ ਨੂੰ ਜਾਲੀ ਲੱਗੀ ਹੋਈ ਮੱਛਰ ਤੋਂ, ਘੈਂਟ ਹੈ ਨਾ ਸਿਸਟਮ ਪੂਰਾ। ਤੇ ਆਪਾਂ ਜਾਂਦੇ ਆ ਬਈ ਹੁਣ ਖਮਾਣੋ ਨੂੰ। ਅੱਜ ਜਨਮ ਦਿਨ ਹੈ ਇਹਨਾਂ ਨੂੰ, ਜੱਸੇ ਉਹਨਾਂ ਨੂੰ ਕੁਝ ਖਿਲਾ ਪਿਲਾ ਲਿਆਈਏ, ਠੀਕ ਹੈ। ਫਿਰ ਸ਼ਾਮ ਨੂੰ ਗਰਾਊਂਡ ਵੀ ਜਾਣਾ, ਕਬੂਤਰ ਵੀ ਦੇਖਣੇ ਆ। ਤੇ ਚੱਲਦੇ ਆ ਹੁਣ ਆਪਾਂ ਖਮਾਣੋ ਨੂੰ ਤੇ ਮਿਲਦੇ ਆ ਫਿਰ। ਆ ਗਏ ਬਾਈ, ਫ੍ਰੀ ਫਰੂ ਹੋ ਗਏ ਕਬੂਤਰਾਂ ਵੱਲ। ਤੇ ਪਹਿਲਾਂ ਉੱਧਰ ਦੇਖ ਲਈਏ ਸੈੱਟ ਬੈਟ ਨੇ ਕਬੂਤਰ। ਹਾਂ ਵੀ ਨੂਰੀ, ਓਹੋ ਮੱਛਰ ਮੱਛਰ ਦੇਖੋ।
ਹੂੰ, ਇਹ 'ਚ ਵੀ ਕਲੀ ਕੁਲੀ ਪਾਤੀ ਤੀ ਐਨ, ਬਜੇ ਵੀ ਸੈੱਟ ਨੇ। ਓਕੇ ਰਿਪੋਰਟਾਂ ਜੱਸੇ?
ਹਾਂ, ਪੂਰੀਆਂ।
ਠੀਕ ਹੈ, ਚੱਲ ਇਹਨੂੰ ਲਾ ਦੇ। ਤੇ ਉੱਪਰ ਵੀ ਆਪਣੇ ਕਬੂਤਰ ਬਾਈ ਬੰਦ ਨੇ, ਰੱਜ ਗਏ ਤੇ ਤੇ ਦੋ ਸਵਾ ਦੋ ਬੈਠੇ ਨੇ ਕਬੂਤਰ। ਜਦ ਫਿਰ ਮੈਂ ਚਲੇ ਗਿਆ। ਇੱਧਰ ਇਹਨਾਂ ਨੂੰ ਟੋਕਰੀ ਇੱਕ ਲਾਤੀ, ਇੱਕ ਆ ਟੋਕਰੀ ਅੰਦਰ ਰੱਖਤੀ ਵੀਰੇ ਨੇ। ਤੇ ਆਹ ਉੱਠ ਖੜੀ ਆਂਡਿਆਂ ਤੋਂ। ਆਹ ਬੱਚਾ ਤਾਂ ਸੈੱਟ ਹੈ ਜੱਸੇ, ਦੂਆ ਛੋਟੂ ਜਿਹਾ ਪਤਾ ਨਹੀਂ ਕਿੱਥੇ ਆ। ਇੱਥੇ ਕਿਤੇ ਵਿਚਾਰਾ ਪਿਆ ਤਾਂ ਗਿਰਿਆ ਉਹ ਪਹਿਲਾਂ। ਦਾਣੇ ਦੂਣੇ ਦਾ ਦੇ ਦੇ ਤੇ ਉਹਨੂੰ। ਚਲੋ ਕੋਈ ਨਹੀਂ, ਦੇਖਦੇ ਆ। ਇਹ 'ਚ ਪਾਣੀ ਚੈੱਕ ਕਰ, ਪਾਣੀ ਪਾ ਜੱਸੇ, ਇਹ 'ਚ ਪਾਣੀ ਪਾ, ਦਾਣੇ ਪਾ।
ਥੱਲੇ ਵੜਿਆ ਬੈਠਾ।
ਪਾਣੀ ਯਾਰ ਦਾਣੇ ਪਾ ਦੇ ਤੂੰ। ਆ ਪਿਆ। ਲਓ ਵੀ ਮਿੱਤਰੋ, ਕੰਮ ਨਿਬੜਿਆ ਹੋਇਆ ਆਪਣਾ ਤੇ ਹੁਣ ਚੱਲਾਂਗੇ ਗਰਾਊਂਡ 'ਚ ਨੂੰ ਫਿਰ ਆਪਾਂ। ਲਓ ਵੀ ਮਿੱਤਰੋ, ਖੇਲ ਖੂਲ ਕੇ ਪਹੁੰਚ ਗਏ ਘਰੇ। ਸੱਟ ਵੱਜੀ ਹੋਈ ਹੈ ਪੈਰ ਤੇ, ਤਕਲੀਫ ਚ ਹੈ ਕੰਮ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰੋ ਸਬਸਕ੍ਰਾਈਬ।